Hunji Sat Sri Akaal Ji Sarya Nu, True Makers channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਇੱਕੋ ਟਾਈਮ ਸਾਰਿਆਂ ਤੇ ਬੋਲਿਆ ਏ ਹੱਲਾ, ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ।
ਹਾਂਜੀ ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਅਸੀਂ Sikander Kahlon ਤੇ Sidhu Moose Wala ਬਾਰੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹਨਾਂ ਦੋਨਾਂ ਦੀ ਕਲੈਬ ਸਾਨੂੰ ਵਾਚ ਆਊਟ ਗਾਣੇ ਦੇ ਵਿੱਚ ਸੁਣਨ ਨੂੰ ਮਿਲੀ ਹੈ। ਪਰ ਪਹਿਲਾਂ ਤੁਹਾਨੂੰ ਦੋਸਤੋ ਅਸੀਂ ਇਹ ਦੱਸ ਦਈਏ ਕਿ ਇਹ ਜਿਹੜਾ ਗਾਣਾ ਪਹਿਲਾਂ ਲੀਕ ਹੋਇਆ ਸੀ, ਇਸ ਗਾਣੇ ਦੇ ਵਿੱਚ Sikander Kahlon ਦੀ ਵਰਸ ਨਹੀਂ ਸੀ। ਇਹ Song Sidhu Moose Wala ਦੇ ਮਰਨ ਤੋਂ ਬਾਅਦ ਐਲਾਨ ਨਾਮ ਦੇ ਨਾਲ ਇਸ ਨੂੰ ਲੀਕ ਕਰ ਦਿੱਤਾ ਗਿਆ। ਬਟ ਫਿਰ ਜਦ Sidhu Moose Wala ਦੇ ਮਰਨ ਤੋਂ 2 ਸਾਲ ਬਾਅਦ ਇਸ ਨੂੰ ਰਿਲੀਜ਼ ਕੀਤਾ ਗਿਆ ਤਾਂ ਇਸ Song ਵਿੱਚ ਸਾਨੂੰ ਕਾਫੀ ਜ਼ਿਆਦਾ ਚੇਂਜਸ ਦੇਖਣ ਨੂੰ ਮਿਲੇ, ਜਿਵੇਂ ਕਿ ਮਿਊਜ਼ਿਕ ਦੇ ਵਿੱਚ ਵੀ ਕਾਫੀ ਜ਼ਿਆਦਾ ਚੇਂਜਸ ਹਨ ਐਂਡ ਸਭ ਤੋਂ ਜ਼ਿਆਦਾ ਖਾਸ ਗੱਲ ਕਿ ਇਸ ਵਿੱਚ Sikander Kahlon ਦੀ ਵਰਸ ਵੀ ਐਡ ਕੀਤੀ ਗਈ। Sikander Kahlon ਦਾ ਇਹ ਦੂਜਾ Song ਸੀਗਾ Sidhu Moose Wala ਦੇ ਨਾਲ। Sikander Kahlon ਦਾ ਪਹਿਲਾ Song Sidhu Moose Wala ਦੀ ਮੂਸੇ ਟੇਪ ਐਲਬਮ ਵਿੱਚ ਰੈਕਸ ਐਂਡ ਰਾਊਂਡ Song ਵਿੱਚ ਸੀ। ਇਹ Song ਵੀ ਦੋਸਤੋ ਆਡੀਓ ਵਰਜ਼ਨ ਹੀ ਰਿਲੀਜ਼ ਕੀਤਾ ਗਿਆ ਸੀ ਅਤੇ ਹੁਣ ਜਿਹੜਾ ਵਾਚ ਆਊਟ Song ਗਾਣਾ ਰਿਲੀਜ਼ ਕੀਤਾ ਗਿਆ, ਇਹ ਵੀ ਆਡੀਓ Song ਹੀ ਹੈ। Sidhu Moose Wala ਦੇ ਸਾਰੇ ਫੈਨਸ ਨੂੰ ਚਾਹੀਦਾ ਹੈ ਕਿ ਉਹ Sidhu Moose Wala ਦੇ ਫਾਦਰ ਨੂੰ ਸਾਰੇ ਜਾਣੇ ਕਹਿਣ ਕਿ Sidhu Moose Wala ਦਾ ਜਿਹੜਾ ਵੀ ਕੋਈ ਗਾਣਾ ਰਿਲੀਜ਼ ਕਰਨਾ ਹੈ ਤਾਂ ਉਹ ਵੀਡੀਓ ਦੇ ਨਾਲ ਹੀ ਰਿਲੀਜ਼ ਕਰਨ, ਕਿਉਂਕਿ ਵੀਡੀਓ ਦੇ ਨਾਲ ਗਾਣੇ ਦੀ ਵੈਲਿਊ ਬਹੁਤ ਜ਼ਿਆਦਾ ਹੀ ਵੱਧ ਜਾਂਦੀ ਹੈ ਅਤੇ ਅੱਜ ਦੇ ਸਮੇਂ ਵਿੱਚ ਤਾਂ ਟੈਕਨੋਲੋਜੀ ਵੀ ਬਹੁਤ ਜ਼ਿਆਦਾ ਅੱਗੇ ਜਾ ਚੁੱਕੀ ਹੈ। ਜਿਵੇਂ ਕਿ ਤੁਸੀਂ Sidhu Moose Wala ਦਾ ਮੇਰਾ ਨਾਮ ਅਤੇ ਚੋਰਨੀ ਗਾਣਾ ਸੁਣਿਆ ਹੀ ਹੋਵੇਗਾ। ਇਹ ਦੋਨੇ Song video ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਹਨ ਅਤੇ ਹੁਣ ਤਾਂ Sidhu Moose Wala ਦੇ ਹਮ ਸ਼ਕਲ ਵੀ ਬਹੁਤ ਹੀ ਹਨ। ਕਿਸੇ ਵੀ ਪਰਫੈਕਟ ਬੰਦੇ ਤੋਂ ਸ਼ੂਟਿੰਗ ਕਰਾ ਕੇ ਉਹ Sidhu Moose Wala ਦੀ ਕਾਪੀ ਕਰ ਸਕਦੇ ਹਨ। ਇਸ ਕਰਕੇ ਪਲੀਜ਼ ਸਾਰੇ ਜਾਣੇ ਰਿਕੁਐਸਟ ਕਰੋ ਕਿ ਜਿੰਨੇ ਵੀ Sidhu Moose Wala ਦੇ ਗਾਣੇ ਆਉਣ, ਉਹ ਸਾਰੇ ਹੀ ਵੀਡੀਓ ਦੇ ਨਾਲ ਹੀ ਆਉਣ। ਸਾਨੂੰ ਬਹੁਤ ਜ਼ਿਆਦਾ ਉਮੀਦ ਸੀ ਕਿ ਇਹ Sikander Kahlon ਦਾ ਗਾਣਾ Sidhu Moose Wala ਦੇ ਨਾਲ ਵੀਡੀਓ ਦੇ ਨਾਲ ਹੀ ਆਵੇਗਾ, ਕਿਉਂਕਿ ਇਸ ਦੀ ਵੀਡੀਓ ਵੀ ਬਹੁਤ ਹੀ ਜ਼ਿਆਦਾ ਵਾਇਰਲ ਹੋਣੀ ਸੀ। Sikander Kahlon ਕੱਲਾ ਸਾਨੂੰ ਇੱਕ ਹੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਮਾਲਵਾ ਬਲੌਕ ਦੇ ਵਿੱਚ। ਹੁਣ ਤਾਂ ਨਾ ਕਦੇ Sidhu Moose Wala ਦੀ ਐਲਬਮ ਆਉਣੀ ਹੈ ਅਤੇ ਨਾ ਹੀ ਕੋਈ EP, ਕਿਉਂਕਿ ਹੁਣ ਤਾਂ ਜ਼ਿਆਦਾ ਤੋਂ ਜ਼ਿਆਦਾ ਸਿੰਗਲ ਟਰੈਕ ਹੀ ਉਹਨਾਂ ਦੇ ਲਾਂਚ ਕੀਤੇ ਜਾਣਗੇ। ਪਰ ਜਿੰਨੇ ਵੀ ਉਹ ਟਰੈਕ ਲਾਂਚ ਕਰਨਗੇ, ਉਹ ਸਾਰੇ ਹੀ ਸਾਰੇ ਵੀਡੀਓ ਦੇ ਨਾਲ ਹੀ ਕਰਨ। ਜਿਵੇਂ ਕਿ ਹੁਣ Sidhu Moose Wala ਦੇ 911 ਚੈਨਲ ਤੇ ਇੱਕ ਦਾ ਲਾਸਟ ਵਿਸ਼ Song ਆਇਆ ਹੈ, ਇਸ ਵਿੱਚ ਵੀ Sidhu Moose Wala ਦਾ ਫੇਸ ਨੂੰ ਡੱਬ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਗਾਣਾ ਕਿੰਨਾ ਜ਼ਿਆਦਾ ਵੀਡੀਓ ਦੇ ਨਾਲ ਸੋਹਣਾ ਲੱਗਦਾ ਹੈ। ਅਤੇ ਦੂਜੀ ਗੱਲ ਇਹ, ਜੇਕਰ ਦਾ ਲਾਸਟ ਵਿਸ਼ Song video ਦੇ ਨਾਲ ਨਾ ਰਿਲੀਜ਼ ਕੀਤਾ ਜਾਂਦਾ ਤਾਂ ਮੇਰੇ ਹਿਸਾਬ ਦੇ ਨਾਲ ਇਸ Song ਨੂੰ ਬਹੁਤ ਜਾਣੇ ਲੋਕ ਨਾ ਸੁਣਦੇ। ਜੇਕਰ ਵਾਚ ਆਊਟ ਵਿੱਚ ਸਮਰਸੀ ਦੇ ਮਿਊਜ਼ਿਕ ਦੀ ਗੱਲ ਕਰੀਏ ਤਾਂ ਇਸ Song ਵਿੱਚ ਮਿਊਜ਼ਿਕ ਦੀ ਮੈਲੋਡੀ ਬਹੁਤ ਹੀ ਜ਼ਿਆਦਾ ਅੱਛੀ ਬਣਾਈ ਗਈ ਹੈ। ਇਸ ਤੋਂ ਇਲਾਵਾ ਸਮਰਸੀ ਹੋਰ ਵੀ ਬਹੁਤ ਜ਼ਿਆਦਾ Sidhu Moose Wala ਦੇ Song ਨੂੰ ਮਿਊਜ਼ਿਕ ਦੇ ਚੁੱਕਾ ਹੈ, ਜਿਵੇਂ ਕਿ ਲਵ ਸਿੱਕ ਹੋ ਗਿਆ, ਸਕੈਪ ਗੋਟ ਹੋ ਗਿਆ, SYL ਹੋ ਗਿਆ ਅਤੇ ਹੋਰ ਵੀ ਇੱਕ ਦੋ Song ਹਨ। ਇਸ ਤੋਂ ਇਲਾਵਾ ਹੋਰ ਵੀ ਆਉਣ ਵਾਲੇ Song ਵਿੱਚ ਸਮਰਸੀ ਨੇ ਮਿਊਜ਼ਿਕ ਦਿੱਤਾ ਹੋ ਸਕਦਾ ਹੈ। ਬਸ Sidhu Moose Wala ਦੇ ਸਾਰੇ ਫੈਨਸ ਇਹੀ ਅਪੀਲ ਕਰਨ ਕਿ Sidhu Moose Wala ਦਾ ਕੋਈ ਵੀ ਗਾਣਾ ਵੀਡੀਓ ਦੇ ਨਾਲ ਹੀ ਰਿਲੀਜ਼ ਕਰਨ। ਐਂਡ ਬਾਕੀ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ Sidhu Moose Wala ਦੇ ਗਾਣੇ ਇੱਦਾਂ ਹੀ ਵਧੀਆ ਲੱਗਦੇ ਹਨ ਕਿ Sidhu Moose Wala ਦੇ ਵੀਡੀਓ ਦੇ ਨਾਲ ਜ਼ਿਆਦਾ ਗਾਣੇ ਵਧੀਆ ਲੱਗਦੇ ਹਨ। ਬਾਕੀ ਇਦਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਐਂਡ ਇਸ ਵੀਡੀਓ ਨੂੰ ਲਾਈਕ ਕਰ ਦਿਓ।
ਟਾਈਮ ਸਾਰਿਆਂ ਤੇ ਬੋਲਿਆ ਏ ਹੱਲਾ, ਘਰੇ ਬਹਿ ਕੇ, ਘਰੇ ਬਹਿ ਕੇ ਮਾਰੀਆਂ ਨੀ ਗੱਲਾਂ।